ਠੀਕ ਹੈ ਜੀ ਇਹ ਮੇਰੇ ਕਿਸੇ ਨੇ ਧਿਆਨ ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਨੂੰ ਮੈਂ ਫਿਰ ਸ਼ਕਤੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵગેਰਾ ਜ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵગેਰਾ ਦੀ ਜਰੂਰਤ ਹੈ ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਆ ਰੈੱਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕਰਾਸ ਚੋਂ ਕਰਦੇ ਰਹਿੰਦੇ ਆ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਆ ਸ਼ਨੀਵਾਰ ਨੂੰ ਵੀ ਮੈਂ ਬਾਲ ਪਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਜੀ ਵੱਲੋਂ ਸਲਮ ਆnde ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਰੈੱਡ ਕਰਾਸ ਤੋਂ ਵੱਧ ਤੋਂ ਵੱਧ ਗਰੀਬਾਂ ਦਾ ਭਲਾ ਕਰ ਸਕੀਏ ਉਹਨਾਂ ਕਰਦੇ ਨਹੀਂ ਇਹ ਬਿਲਕੁਲ ਕਰਨੇ ਚਾਹੀਦੇ ਨੇ ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ ਉਹਦੇ ਲਈ 175 ਹਜ਼ਾਰ ਸਰਕਾਰ ਦਿੰਦੀ ਆ ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਹੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮ ਕਰਦੇ سلسلے ਚ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪਰੀਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸਡੀਐਮਸ ਨੂੰ ਕਿਹਾ ਹੋਇਆ ਹੈ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰਰੀ ਸਟਰਕਚਰ ਬਣਾ ਕੇ ਦੀਏ ਜਿੱਥੇ ਉਹ ਰਹਿ ਸਕਣ ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਉਹਨਾਂ ਨੂੰ ਐਟਲੀਸਟ ਜੋ ਅਸੀਂ ਮਿਨਿਮਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ ਪ੍ਰੋਵਾਈਡ ਕਰੀਏ ਨਗਰ ਕੌਂਸਲ ਦੀ ਸ਼ੈਲਟਰ ਹੋ ਮੰਨੇ ਨੇ ਲੇਕਿਨ ਕੰਮ ਹੀ ਨਹੀਂ ਕਰਦੇ ਕੋਈ ਹੁੰਦਾ ਨਹੀਂ ਇਹ ਮੈਂ ਐਸਡੀਐਮਸ ਨੂੰ ਕਿਹਾ ਸੀਗਾ ਵੀ ਚੈੱਕ ਕਰਨ ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ ਬਟ ਫੇਰ ਦੁਬਾਰਾ ਉਹਨੂੰ ਚੈੱਕ ਕਰਾਵ ਵਦਰੀ ਠੰਡ ਨੂੰ ਮੁੱਖ ਰੱਖਦੇ ਹੋਏ ਮਾਨਜੁਗ ਡੀਸੀ ਸਾਹਿਬ ਜੀ ਵੱਲੋਂ ਰਾਤ ਦੇ ਸਮੇਂ ਮੈਨੂੰ ਦੇਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਪਤਾ ਕਰੋ ਕਿ ਠੰਡ ਦੇ ਵਿੱਚ ਕੋਈ ਆਦਮੀ ਰਹਿ ਰਣ ਰਿਹਾ ਹੋਵੇ ਇਹਨਾਂ ਦੇ ਉਪਰਾਲੇ ਦੇ ਵਿੱਚ ਕਰਦੇ ਹੋਏ ਸੀ ਘੁਰਾਲਾ ਬਾਈਪਾਸ ਦੇ ਉੱਤੇ 14 ਝੁੱਗੀਆਂ ਆਈਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚ 42 ਬੰਦੇ ਰਹਿ ਰਹੇ ਸੀ ਤਾਂ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅਸੀਂ ਤੁਰੰਤ ਦੇ ਆਧਾਰ ਤੇ ਇਹਨਾਂ ਵਾਤੇ ਕੰਬਲ ਖਰੀਦੇ ਜੋ ਕਿ ਉਹਨਾਂ ਨੇ ਅੱਜ 14 ਤਰੀਕ ਨੂੰ ਮਾਨਜੁਗ ਡੀਸੀ ਸਾਹਿਬ ਜੀ ਦੇ ਇੱਥੋਂ ਜਿਹੜੇ ਸੀ ਉਹਨਾਂ ਨੂੰ ਬੰਦਾ ਦਿੱਤੇ ਗਏ ਆ ਔਰ ਇਹਨਾਂ ਨੂੰ ਫਿਰ ਵੀ ਸਾਡੇ ਡਿਪਾਰਟਮੈਂਟ ਵੱਲੋਂ ਰੈੱਡ ਕਰਾਸ ਦਾ ਜਿਹੜਾ ਮੇਨ ਕੰਮ ਆ ਸਮੇਂ-ਸਮੇਂ ਤੇ ਇਹਨਾਂ ਵੱਲ ਵਿਜ਼ਿਟ ਕਰਦੇ ਰਹਿੰਦੇ ਆ ਤੇ ਹੁਣ ਅਸੀਂ ਥੋੜੀ ਦੇਰ ਬਾਅਦ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਕੋਈ ਦਵਾਈਦਾਰੀ ਦੀ ਜ਼ਰੂਰਤ ਹੈਗੀ ਤੇ ਉਹ ਵੀ ਇਹਨਾਂ ਨੂੰ ਜਿਹੜਾ ਉਪਰਾਲਾ ਕਰਕੇ ਸੀ ਦੇਣ ਦੀ ਕੋਸ਼ਿਸ਼ ਕਰ ਰਹੇ ਆ ਆਪਣੇ ਡਿਪਾਰਟਮੈਂਟ ਵੱਲੋਂ ਹੋਰ ਵੀ ਜਿਹੇ ਪਰਿਵਾਰ ਹੈਗੇ ਸਲਾਮੇਰੀ ਹੈਗੇ ਨੇ ਉਹਦੀ ਹਾਂਜੀ ਜੀ ਉਹ ਵੀ ਅਸੀਂ ਜਿਸ ਤਰ੍ਹਾਂ ਸਾਡੇ ਧਿਆਨ 'ਚ ਕੋਈ ਆਈ ਜਾਏਗੀ ਗੱਲਬਾਤ ਹੀ ਉਸੇ ਹਿਸਾਬ ਦੇ ਨਾਲ ਇਹਾਂ ਦੀ ਜ਼ਰੂਰਤ ਪੂਰੀ ਕਰਦੇ ਹੁਣ ਵੀ ਅਸੀਂ ਇਸ ਤੋਂ ਬਾਅਦ ਵੀ ਹੋਰ ਵੀ ਕੋਈ ਜਗ੍ਹਾ ਡੈਟਿਫਾਈ ਕਰਨ ਦੀ ਕੋ तो शायद लगता है कर दिए गए जो चल रहा काम काम उ झुग्गिया नहीं है गुरदपुर झुगी आइडेंटिफाई हुई है अदरवाइज होर भी कोई ध्यान चाहती तो अभी करेंगे हाँ जी ये सारे प्रवासी है मैं तो सर यही कहना चाहता हूँ कि हम लोग यूपी से आए हैं जिस तरह से इधर रहते हैं हम लोगों के लिए बहुत कुछ करते हैं और इधर बहुत कुछ मिलता है जो सर्दियों में बहुत ज़्यादा हम लोगों को आराम भी मिलता है आप लोगों जैसे इंसान हैं तो हम लोगों को बहुत ज़्यादा मदद मिलती है उससे हमको यही सीख मिलती है कि जितना प्यार मिलता है हमारा तो यही है हम लोगों का आशीर्वाद हमेशा उनके साथ बना रहे